ਮੇਰਾ ਨਾਮ ਸੁਜਿੰਦਰ ਬਿਡਲਾਨ, ਕਾਂਗਰਸ ਪਾਰਟੀ ਤੋਂ ਵਾਰਡ ਨੰਬਰ 22 ਤੋਂ ਕੌਂਸਲਰ। ਔਰ ਅੱਜ 79 ਜਿਹੜਾ ਸੁਤੰਤਰਤਾ ਦਿਵਸ ਦੀਆਂ, ਆਜ਼ਾਦੀ ਦੀਆਂ ਜਿਹੜੀਆਂ ਅਸੀਂ ਅੱਜ ਖੁਸ਼ੀਆਂ ਮਨਾ ਰਹੇ ਹਾਂ ਔਰ ਸਾਡਾ ਤਿਰੰਗਾ ਧਰੋਜ ਜੋ ਲਹਿਰਾ ਕੇ ਅੱਜ ਇਸ ਖੁਸ਼ੀ ਦਾ ਅਸੀਂ ਇਜ਼ਹਾਰ ਕਰਾਂਗੇ।
ਆਜ਼ਾਦ ਹੋਏ ਨੂੰ ਬੜਾ ਚਿਰ ਹੋ ਚੱਲਿਆ ਦੇਸ਼ ਨੂੰ, ਕੀ ਜਾਪਦਾ ਕਿ ਅਸੀਂ ਆਜ਼ਾਦ ਆ ਵੈਸੇ?
ਬਿਲਕੁਲ ਠੀਕ ਕਹਿ ਰਹੇ ਹੋ। ਬਾਬਾ ਸਾਹਿਬ ਅੰਬੇਡਕਰ ਨੇ ਜਦੋਂ ਸੰਵਿਧਾਨ ਲਿਖਿਆ ਸੀ ਔਰ ਉਹਦੇ ਉੱਪਰ ਇਹ ਗੱਲ ਕਹੀ ਸੀ ਕਿ ਅਗਰ ਤੁਸੀਂ, ਸੰਵਿਧਾਨ ਗਲਤ ਨਹੀਂ ਹੈ, ਅਸੀਂ ਅਗਰ ਸਹੀ ਵੋਟ ਦਾ ਇਸਤੇਮਾਲ ਕਰਕੇ ਜਿਹੜੇ ਲੋਕ ਸਭਾ, ਵਿਧਾਨ ਸਭਾ ਦੇ ਵਿੱਚ ਚੁਣ ਕੇ ਬੰਦੇ ਭੇਜੀਏ ਤਾਂ ਤੁਹਾਡੇ ਇਸ ਸੰਵਿਧਾਨ ਦਾ ਫਾਇਦਾ ਜੇ।
ਆਪਣੇ ਇਲਾਕਾ ਨਿਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਆਪਣੇ ਇਲਾਕਾ ਨਿਵਾਸੀਆਂ ਨੂੰ ਸਿਰਫ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਦੇਸ਼ ਦੀ ਆਜ਼ਾਦੀ ਦੇ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਨੇ ਭਾਈ ਭਾਈ, ਇੱਕ ਅਸੀਂ ਪਿਆਰ ਦਾ ਸੰਦੇਸ਼ ਲੈ ਕੇ ਜਾਣਾ ਔਰ ਮਿਲ ਕੇ ਰਹਿਣਾ ਹੈ, ਕਿਉਂਕਿ ਕੁਝ ਲੋਕ ਜਿਹੜੇ ਆਪਣੀ ਗੰਦੀ ਰਾਜਨੀਤੀ ਕਰਕੇ ਸਾਨੂੰ ਜਿਹੜੇ ਧਰਮਾਂ ਦੇ ਵਿੱਚ ਵੰਡਦੇ ਨੇ, ਜਾਤ ਪਾਤ ਦੇ ਵਿੱਚ ਵੰਡਦੇ ਨੇ, ਉਹ ਆਪਣੀ ਰਾਜਨੀਤੀ 'ਚ ਮਾਹਰ। ਉਹਨਾਂ ਨੂੰ ਮੈਂ ਇੱਕ ਬੇਨਤੀ ਕਰੂੰਗਾ, ਐਸੀ ਰਾਜਨੀਤੀ ਨਾ ਕਰਨ।
ਅੱਜ ਅਸੀਂ ਆਪਣੇ 78 ਸਾਲ ਪੂਰੇ ਹੁੰਦੇ ਦੇਸ਼ ਆਜ਼ਾਦ ਹੋਏ 79ਵਾਂ ਸੁਤੰਤਰਤਾ ਦਿਵਸ ਮਨਾ ਰਹੇ ਹਾਂ। ਮੈਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਨੂੰ, ਪੰਜਾਬ ਦੇ ਵਾਸੀਆਂ ਨੂੰ ਔਰ ਖਾਸ ਕਰਕੇ ਹਲਕਾ ਪੂਰਬੀ ਦੇ ਸਾਰੇ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਜਿੱਥੇ ਪੂਰਾ ਦੇਸ਼ ਅੱਜ ਇਹ ਜਸ਼ਨ ਮਨਾ ਰਿਹਾ, ਉੱਥੇ ਹੀ ਸਾਡੇ ਕਾਂਗਰਸ ਦੇ ਲੀਡਰ ਰਾਹੁਲ ਗਾਂਧੀ ਜੀ ਅੱਜ ਵੋਟ ਚੋਰੀ ਦੀ ਲੜਾਈ ਲੜ ਰਹੇ ਨੇ, ਕਿਉਂਕਿ ਆਪਣੇ ਸੰਵਿਧਾਨ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਅੱਜ ਮਰਿਆਂ ਦੀਆਂ ਵੋਟਾਂ ਹੈਗੀਆਂ, ਜੀਂਦਿਆਂ ਦੀਆਂ ਕੱਟੀਆਂ ਗਈਆਂ ਨੇ। ਇਹ ਸਭ ਲੜਾਈ ਕਾਂਗਰਸ ਪਾਰਟੀ ਦਾ ਲੀਡਰ ਲੜ ਰਿਹਾ। ਇਹ ਦੇਸ਼ ਨੂੰ ਆਜ਼ਾਦ ਇੱਥੋਂ ਵੀ ਕਰਾਉਣ ਦੀ ਲੋੜ ਹੈ। ਅੱਜ ਅਸੀਂ ਕਿੱਥੇ ਖੜੇ ਹਾਂ? ਅਸੀਂ ਅੱਜ ਤੋਂ 78 ਸਾਲ ਪਹਿਲਾਂ ਸਾਡਾ ਦੇਸ਼ ਗੋਰੇ ਅੰਗਰੇਜ਼ਾਂ ਕੋਲੋਂ ਆਜ਼ਾਦ ਹੋਇਆ। ਹੁਣ ਸਾਨੂੰ ਕਾਲੇ ਅੰਗਰੇਜ਼ਾਂ ਕੋਲੋਂ ਆਜ਼ਾਦ ਕਰਾਉਣ ਦੀ ਲੋੜ ਹੈ। 100 ਸਾਲ ਸਾਡੇ ਲੀਡਰਾਂ ਨੇ ਲੜ ਕੇ ਇਸ ਦੇਸ਼ ਨੂੰ ਆਜ਼ਾਦ ਕਰਾਇਆ। ਮੈਂ ਨਮਨ ਕਰਦਾ ਫੌਜੀਆਂ ਨੂੰ, ਫੌਜੀ ਭਰਾਵਾਂ ਨੂੰ, ਜਿਹੜੇ ਪਿਛਲੇ ਬਾਰਡਰ ਤੇ ਡਿਊਟੀਆਂ ਦਿੰਦੇ ਨੇ ਤਾਂ ਕਿ ਸਾਡਾ ਦੇਸ਼ ਆਜ਼ਾਦ ਰਹੇ। ਲੇਕਿਨ ਇੱਥੇ ਹਾਲਾਤ ਇਹ ਬਣ ਗਏ ਕਿ ਅੱਜ ਸਾਡੇ ਦੇਸ਼ ਦੇ ਵਿੱਚ ਆਪਣੇ ਹੱਕ ਦੀ ਗੱਲ ਨਹੀਂ ਕਰ ਸਕਦੇ। ਜੇ ਤੁਸੀਂ ਆਪਣੇ ਹੱਕ ਦੀ ਗੱਲ ਕਰਦੇ ਹੋ ਤਾਂ ਤੁਹਾਡੇ ਵਿਰੁੱਧ ਸੈਂਟਰ ਦੀ ਗਵਰਨਮੈਂਟ ਈਡੀ ਦਾ, ਸੀਬੀਆਈ ਦੀ ਕਾਰਵਾਈਆਂ ਕਰਾਈਆਂ ਜਾਂਦੀਆਂ। ਉਸੇ ਤਰ੍ਹਾਂ ਪੰਜਾਬ ਦੇ ਵਿੱਚ ਪੰਜਾਬ ਸਰਕਾਰ, ਅੱਜ ਫਿਰੌਤੀਆਂ ਦੇ ਫੋਨ ਆ ਰਹੇ ਨੇ, ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ। ਔਰ ਜੇ ਫਿਰੌਤੀਆਂ ਦੇ ਪੈਸੇ ਨਹੀਂ ਦਿੱਤੇ ਜਾਂਦੇ ਤੇ ਗੈਂਗਸਟਰ ਉਹਨਾਂ ਨੂੰ ਗੋਲੀ ਮਾਰਨਾ ਆਪਣਾ ਹੱਕ ਸਮਝਦੇ ਨੇ। ਅੱਜ ਬਲੈਕਮੇਲਰ ਬਲੈਕਮੇਲਿੰਗ ਕਰ ਰਹੇ ਨੇ, ਉਹਨਾਂ ਕੋਲ ਪੈਸੇ ਲੈਣਾ ਆਪਣਾ ਹੱਕ ਸਮਝਦੇ ਨੇ ਕਿ ਸਾਡਾ ਇਹ ਫੀਸ ਹੈ। ਤੇ ਮੈਂ ਸਮਝਦਾ ਕਿ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ, ਪਾਰਟੀਬਾਜ਼ੀ ਤੋਂ।
ਅਸੀਂ ਵੀ ਸਰਕਾਰਾਂ ਚਲਾਈਆਂ 17 ਤੋਂ 22 ਦੇ ਵਿੱਚ, ਇਸ ਤਰ੍ਹਾਂ ਦਾ ਲਾਅ ਐਂਡ ਆਰਡਰ ਦਾ ਬੁਰਾ ਹਾਲ ਨਹੀਂ। ਅੱਜ ਲੋੜ ਹੈ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ। ਅੱਜ ਬਹੁਤ ਵੱਡਾ ਦਿਨ ਹੈ, ਅਸੀਂ ਆਪਣੇ ਪਰਿਵਾਰਾਂ 'ਚ ਅੱਜ ਬਹੁਤ ਵੱਡਾ ਦਿਨ ਮਨਾਉਣ ਆਏ ਆ, ਵਧਾਈ ਦੇਣ ਆਇਆ ਮੈਂ ਆਪਣੇ ਪਰਿਵਾਰਾਂ ਨੂੰ। ਤੇ ਫਿਰ ਕਦੀ ਸਿਆਸੀ ਮੰਚ ਇਕੱਠੇ ਹੋਣਗੇ ਤੇ ਗੱਲਾਂ ਕਰਾਂਗੇ। ਅੱਜ 78 ਸਾਲ ਹੋ ਗਏ, ਅਸੀਂ ਗਲੀਆਂ ਨਾਲੀਆਂ ਤੇ ਨਹੀਂ ਮੁੜੇ ਬਾਹਰ ਆ ਰਹੇ। ਇਹ ਗਲੀਆਂ ਨਾਲੀਆਂ ਤੇ ਪਹਿਲੇ 5-10 ਸਾਲਾਂ 'ਚ ਬਣਨੇ ਚਾਹੀਦੇ ਆ। ਅੱਜ ਤੇ ਸਾਡੇ ਬੱਚਿਆਂ ਲਈ ਇੰਡਸਟਰੀਆਂ ਲੈ ਕੇ ਆਉਣ ਦੀ ਲੋੜ ਸੀ। ਅੱਜ ਸਾਡੇ ਇੱਥੇ ਬੱਚਿਆਂ ਲਈ ਵੱਡੀਆਂ ਵੱਡੀਆਂ ਇੱਥੇ ਇੰਡਸਟਰੀਆਂ ਲੈ ਕੇ ਆਉਣ ਤਾਂ ਕਿ ਸਾਡੇ ਬੱਚੇ ਨੌਕਰੀਆਂ ਕਰਨ, ਯੂਨੀਵਰਸਿਟੀਆਂ ਲੈ ਕੇ ਆਉਣ। ਅੱਜ ਸਾਡੇ ਬੱਚਿਆਂ ਨੂੰ ਕੀ ਲੋੜ ਆ ਆਪਣੇ ਮਾਂ-ਬਾਪ ਦੀਆਂ ਜਾਇਦਾਦਾਂ ਗਹਿਣੇ ਗਿਰਵੀ ਰੱਖ ਕੇ ਤੇ ਵਿਦੇਸ਼ਾਂ 'ਚ ਪੜ੍ਹੇ ਜਾਣ ਦੀ? ਅੱਜ ਪੰਜਾਬ ਦਾ ਨੌਜਵਾਨ, 75% ਨੌਜਵਾਨ ਜਿਹੜਾ ਬਾਹਰ ਬੈਠਾ। ਤੇ ਮੈਂ ਤੁਹਾਨੂੰ ਸਾਰੇ ਨੂੰ ਬੇਨਤੀ ਕਰਦਾ ਕਿ ਆਪਣੇ ਇਸ ਦੇਸ਼ ਦਾ ਇਹ ਸਾਰਾ ਧਿਆਨ ਰੱਖੀਏ ਔਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਦੇ ਇਸ ਵੱਡੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਮੇਰਾ ਸੰਜੀਵ ਰਾਮਪਾਲ। ਅੱਜ ਜੋ 15 ਅਗਸਤ ਆਜ਼ਾਦੀ ਦਾ ਦਿਵਸ ਆ, ਬਹੁਤ ਵਧੀਆ ਵੱਡਾ ਦਿਵਸ ਆ ਦੇਸ਼ ਵਾਸਤੇ ਔਰ ਇਹ ਜਸ਼ਨ ਦੇ ਰੂਪ ਵਿੱਚ ਮਨਾਇਆ ਜਾਂਦਾ ਵਾ। ਇਹ ਇੱਕ ਸਾਂਝ ਆ, ਭਾਈਚਾਰਕ ਸਾਂਝ ਆ ਜਿਹੜੀ ਸਾਡੀ, ਜਿਹਦੇ ਵਿੱਚ ਇੱਕ ਉਤਸਵ ਵਾਂਗੂ ਲੋਕੀ ਭਾਗ ਲੈਂਦੇ ਆ। ਸੋ ਸਾਰੇ ਮਤਲਬ ਸਮਾਜ ਦੇ ਵਿੱਚ ਜੋ ਫੈਲੀਆਂ ਹੋਈਆਂ ਕੁਰੀਤੀਆਂ ਵਾ, ਸਾਡੀ ਜਿਹੜੀ ਸਭ ਤੋਂ ਵੱਡੀ ਜਿਹੜੀ ਆ ਬੁਰਾਈ ਆ ਸਮਾਜ ਦੇ ਵਿੱਚ ਫੈਲੀ ਹੋਈ, ਜਿਵੇਂ ਨਸ਼ਿਆਂ ਦੀ ਆ ਜਾਂ ਇਹ ਆ, ਸਾਨੂੰ ਸੱਚੀ ਜਿਹੜੀ ਆ ਉਹ ਇਹ ਦਿਨ ਨੂੰ ਮਨਾਉਣ ਵਾਸਤੇ ਲੱਤ ਇਹੋ ਹੀ ਆ ਵੀ ਆਪਾਂ ਲਾਮਬੰਦ ਹੋ ਕੇ ਤੇ ਇਹਨਾਂ ਬੁਰਾਈਆਂ ਦੇ ਖਿਲਾਫ ਲੜੀਏ ਜਾ ਕੇ। ਔਰ ਜੋ ਸ਼ਹੀਦ ਸਾਡੇ ਹੋਏ ਨੇ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਸਾਹ ਲੈ ਰਹੇ ਆ, ਇਹ ਸਾਡਾ ਉਹਨਾਂ ਦੇ ਚਰਨਾਂ ਵਿੱਚ ਸ਼ਤ ਸ਼ਤ ਨਮਨ ਆ। ਔਰ ਆਪਾਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੇ ਪੂਰਨਿਆਂ ਤੇ ਚੱਲੀਏ।
ਅੱਜ ਵਾਰਡ ਨੰਬਰ 22 ਦੇ ਵਿੱਚ
ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਨੀਲ ਕਾਲੀ ਹੈ, ਮੈਂ ਆਦਿਵਾਸੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ। ਅੱਜ ਜੋ ਪੂਰੇ ਭਾਰਤ ਦੇਸ਼ ਦੇ ਵਿੱਚ 15 ਅਗਸਤ ਬਹੁਤ ਧੂਮਧਾਮ ਦੇ ਨਾਲ ਮਨਾਈ ਜਾ ਰਹੀ ਹੈ ਔਰ ਮੈਂ ਇਸ 15 ਅਗਸਤ ਦੇ ਉਪਲਕਸ਼ ਦੇ ਵਿੱਚ ਸਾਰੇ ਹੀ ਭਾਰਤ ਦੇਸ਼ ਵਾਸੀਆਂ ਨੂੰ ਜਿਹੜਾ ਵਾ 15 ਅਗਸਤ ਦੀ ਜੈ ਹਿੰਦ।